ਚੇ ਨਵੇਂ ਅਜਿਹੀ ਤੇ ਵੀਡੀਓ ਵਾਇਰਲ ਹੋ ਰਹੀ ਆ ਤੁਹਾਡੇ ਜਿਹੜੀ ਤੇ ਸਾਨੂੰ ਜਾਣਕਾਰੀ ਮਿਲੀ ਸੂਤਰਾਂ ਤੋਂ ਕਿ ਨਵੇਂ ਪਿੰਡ ਪੱਠੇ ਦੀ ਜਿਹੜੀ ਹੈਰੀ ਆ ਜੀ ਨਸ਼ਾ ਦਾਸਟਾ ਜਿਹੜਾ ਵਾ ਇਹ ਚਿੱਟਾ ਤੋਲ ਰਿਆ ਵਾ ਵੇਚ ਰਿਆ ਵਾ ਇਹ ਤੁਸੀਂ ਜੇ ਨਵੇਂ ਪਿੰਡ ਪੱਠੇ ਰਹਿਣ ਵਾਲੇ ਇਹ ਥੋੜਾ ਨਾ ਬੰਦਾ ਕੀ ਨਾਮ ਆ ਇਹ ਜੱਥੇ ਆ ਰਹਿਣ ਵਾਲਾ ਇਹ ਨਵੇਂ ਪਿੰਡ ਪੱਠੇ ਦਾ ਰਹਿਣ ਵਾਲਾ ਵਾ ਹੈ ਇਹ ਦੋਵੇਂ ਭਰਾ ਹੀ ਉੱਤੇ ਚਿੱਟਾ ਵੇਚਦੇ ਨਵੇਂ ਪਿੰਡ ਪੱਠੇ 'ਚ अच्छा சின்ன ਟਾਈਮ ਤੋਂ ਵੇਚਦੀ ਆ ਇਹ ਘੱਟੋ ਘੱਟ ਨਹੀਂ ਇਹਨਾਂ ਨੂੰ ਬਹੁਤ ਸਮਾਂ ਹੋ ਚੁੱਕਾ ਵਾ ਮੈਂ ਵੀ ਛੋਟਾ ਜਾਂਦਾ ਸੀ ਮੇਰਾ ਬ੍ਰਦਰ ਵੀ ਮਰ ਗਿਆ ਸੀ ਨਸ਼ੇ ਦੇ ਨਾਲ ਅੱਛਾ ਨਸ਼ਾ ਕਰ ਰਿਹਾ ਸੀ ਇਹਨਾਂ ਤੋਂ ਹੀ ਲੈਂਦਾ ਸੀ ਕਿਤੇ ਅੱਛਾ ਹਾਂ ਤੇ ਇਹ ਇੱਥੇ ਪੀਰ ਦੀ ਜਗ੍ਹਾ ਲੱਗੇ ਵੀ ਵੇਚ ਰਹੇ ਆ ਸ਼ਰੇ ਆਮੀ ਵੇਚ ਰਹੇ ਆ ਤੇ ਪੁਲਿਸ ਨਹੀਂ ਇਹਨਾਂ ਨੂੰ ਫੜਦੀ ਪੁਲਿਸ ਤਾਂ ਵੀ ਫੜ ਲੈਂਦੀ ਆ ਫੇਰ ਛੱਡ ਦਿੰਦੀ ਆ ਐਸੇ ਕਿਸੇ ਦੇਖ ਕੇ ਵੀ ਛੁੱਟ ਜਾਂਦੇ ਆ ਜਮਾਨਤਾਂ ਦੇ ਆਣ ਕੇ ਵੀ ਛੁੱਟ ਜਾਂਦੇ ਆ ਜਦੋਂ ਜਮਾਨਤਾਂ ਤੇ ਆ ਜਾਂਦੇ ਵੇਖਾਂਗੇ ਸ਼ੁਰੂ ਕਰ ਲੈਂਦੇ ਆ ਜੀ ਇਹਨਾਂ ਦਾ ਘਰ ਬੂਹਾ ਵੇਖੋ ਚੱਤੇ ਤੋਂ ਕਿੱਦਾਂ ਦਾ ਅੱਛਾ ਜੀ ਇਹ ਨਵੇਂ ਪਿੰਡ ਪੱਠੇ ਦੇ ਆ ਇਹ ਦੋ ਭਰਾ ਇਹ ਦੋ ਭਰਾ ਨਸ਼ਾ ਵੇਚਦੇ ਆ ਹਾਂ ਜੀ ਦੋਵੇਂ ਭਰਾ ਨਸ਼ਾ ਵੇਚਦੇ ਆ ਤੇ ਤੁਸੀਂ ਉਹਨੂੰ ਦੇਖੋ ਜਿਸ ਤਰ੍ਹਾਂ ਨਸ਼ੇ ਨਾਲ ਤੁਹਾਡਾ ਇਹ ਭਰਾ ਵੀ ਮਰ ਗਿਆ ਵਾ ਹਾਂ ਜੀ ਤੇ ਪੁਲਿਸ ਦੇ ਉੱਚ ਅਧਿਕਾਰੀਆ ਤੋਂ ਤੁਸੀਂ ਕੀ ਮੰਨ ਚਾਹਦੇ ਆ ਜੀ ਇਹਦੇ ਖਿਲਾਫ ਜਿਸ ਤਰ੍ਹਾਂ ਵੀਡੀਓ ਮੈ ਰਗੇ ਹੋਈ ਆ ਜੀ ਸਾਡੀ ਵੀ ਇਹ ਨਸ਼ਾ ਇਹਨਾਂ ਦਾ ਬੰਦ ਕਰਵਾਇਆ ਜਾ ਜਾਵੇ ਇਹ ਨਸ਼ਾ ਨਾ ਵਿੱਚ ਜਾਵੇ ਗਾ ਕਿਸੇ ਦੀ ਕਿਸੇ ਦਾ ਘਰ ਨਾ ਖਰਾਬ ਹੋਵੇ ਅੱਛਾ ਕੋਈ ਭਰਾ ਕੋਈ ਭੈਣ ਜੋ ਵੀ ਆ ਜਿਹੜਿਆ ਵੀ ਆ ਕਿਸੇ ਦਾ ਘਰ ਨਾ ਖਰਾਬ ਕੀਤਾ ਜਾਵੇ ਇਹ ਤੇ ਕਾਰਵਾਈ ਹੋਈ ਜਾਵੇ ਇਹ ਨਸ਼ਾ ਬੰਦ ਕਰਾਇਆ ਜਾਵੇ ਮਤਲਬ ਤੁਹਾਨੂੰ ਟੱਟ ਜਾਂਦਾ ਮਤਲਬ ਇਹ ਨਸ਼ਾ ਹੀ کافی ਸਮੇਂ ਤੋਂ ਵਿਚਰੀ ਆ ਹਾਂਜੀ ਸਰ ਤਾਂ ਪੁਲਿਸ ਇਹ ਨਾਲ ਹੱਥ ਨਹੀਂ ਪਾ ਰਹੀ ਜੇ ਫੜਦੀ ਆ ਤੇ ਇਹ ਜਮਾਨਤ ਦੇ ਬਾਹਰ ਆਣ ਕੇ ਫੇਰ ਕੰਮ ਸ਼ੁਰੂ ਕਰ ਲੈਂਦੇ ਆ ਜਾਂ ਪੈਸੇ ਪੂਸੇ ਲੈ ਰਹੇ ਵੀ ਇਹ ਤਾਂ ਹੀ ਮੇਰੇ ਸੈਟਿੰਗ ਜੁਂਦੀ ਹੈ ਇਹਨਾਂ ਦੀ ਪੁਲਿਸ ਵਾਲਿਆਂ ਨਾਲ ਨਹੀਂ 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 ਇਹ ਨਹੀਂ ਇਹਦੇ ਬਾਰੇ ਨਹੀਂ ਆਪਾਂ ਨੂੰ ਪਤਾ ਜੀ ਇਸ ਬਾਰੇ ਆਪਾਂ ਨੂੰ ਕੋਈ ਜਾਣਕਾਰੀ ਨਹੀਂ ਆ ਇਹ ਵੀਡੀਓ ਜੀ ਤਾਜੀ ਤਾਜੀ ਵਾਇਰਲ ਹੋ ਰਹੀ ਹੈ ਇਹ ਤਾਜ਼ਾ ਤਾਰੇ ਹੁਣ ਵੇਚਦੇ ਆ ਉਹੀ ਵੀਡੀਓ ਬਣੀ ਹਾਂਜੀ ਇਹ ਸਿਆਲ ਦੀ ਆ ਵੀਡੀਓ ਜੀ ਆ ਦੇਖੋ ਇਹ ਨਾਲ ਜਗੜ ਜੁਗੜ ਪਾਈ ਹੋਈ ਆ ਅੱਛਾ ਇਹ ਤਾਜੀ ਆ ਹਾਂਜੀ ਸਿਆਲ ਦਾ ਹੀ ਆ ਇੱਕ ਤਾਂ ਦੋ ਮਹੀਨੇ ਹੋਏ ਵੀਡੀਓ ਨੂੰ ਅੱਛਾ ਹਾਂਜੀ ਹੁਣ ਤੁਸੀਂ ਕੀ ਟਲਰ ਫੇਮ ਹੈ ਮੰਤਰ ਵਾਂਣਾ ਜਾਂਦਾ ਕੀ ਟਲਰ ਵੀ ਦੀ ਮੰਤਰ ਆਦੇ ਆ ਜੀ ਮੰਗੀ ਹੋਈ ਕਰਦੇ ਆ ਵੀ ਇਹ ਜਿਹੜਾ ਨਸ਼ਾ ਹੋਣਾ ਇੱਥੇ ਨਵੇਂ ਪਿੰਡ ਭੱਟੇ ਚਾਹਦੇ ਇਹ ਬੰਦ ਕੀਤਾ ਜਾਵੇ ਇਹ ਦੋਹ ਭਰਾਵਾਂ ਤੇ ਕਾਰਵਾਈ ਕੀਤੀ ਜਾ ਠੀਕ ਹੈ ਜੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ ਗਾਂ ਜਿਹੜਾ ਕਿਸੇ ਰਾਹ ਘਰ ਨਾ ਖਰਾ ਹੋਇਆ ਜੀ ਹਾਂ ਜੀ ਸਰ ਇੱਟ ਜਿਹੜੀ ਨਵੇਂ ਪਿੰਡ ਭੱਟੇ ਦੀ ਇੱਟ ਵੀਡੀਓ ਐਰਰ ਹੋ ਰਹੀ ਆ ਨੇਤੇ ਨਾਮ ਦਾ ਜਿਹੜਾ ਨਾਮ ਰਾ ਪੁਸ਼ਟੀ ਹੋ ਚੁਤੀ ਉਹਦੇ ਪਿੰਡ ਦੇ ਸੇ ਬੰਦੇ ਨੇ ਜੀਤੀ ਆ ਤੇ ਉਹ ਚਿੱਟਾ ਤੋੜ ਰਿਆ ਵਾ ਚਿੱਟਿਆ ਮਤਲਬ ਵੇਡ ਮਸ਼ੀਨ ਨਾਲ ਨਾਲ ਤੋੜ ਰਿਆ ਵਾ ਉਹ ਕੀ ਜਾਂ ਜਾਂਦੇ ਤੁਸੀਂ ਉਹਨੂੰ ਲੈ ਜਾਓ ਦੇਖੋ ਇਹ ਨਵਾਂ ਬੰਦੇ ਪੱਠੇ ਦੇ ਜਿਹੜੇ ਨਸ਼ਾ ਸਮਗਲਨ ਦਾ ਕੰਮ ਲੋਕ ਕਰਦੇ ਆ ਸਾਡੇ ਬਿਲਕੁਲ ਨਿਸ਼ਾਨੇ ਤੇ ਆ ਅਸੀਂ ਕੱਲ ਹੀ ਉੱਥੋਂ ਇੱਕ ਹਸਮਣ ਵਾਈਪ ਫੜ ਕੇ ਉਹਨਾਂ ਬਸ 8 ਦਿਨਾਂ ਫਿਰ ਉਹਨੂੰ ਕਵਰ ਕਰਕੇ ਮਗਾ ਦਮਦਾਰ ਚੱਕ ਕੇ ਮਨ ਜੇਲ੍ਹ ਬੰਦ ਕਰਵਾਇਆ ਵਜ੍ਹਾ ਸਾਹਿਬ ਦੇ ਫਿਸ਼ ਕਰਕੇ ਤੇ ਜਿਹੜੀ ਜਿਹੜੀ ਵੀਡੀਓ ਬਾਰੇ ਜਿਹੜਾ ਨਾਲ ਗੱਲ ਕਰ ਰਹੇ ਉਹਨੇ ਕੇ ਬਾਰੇ ਸਾਡੇ ਚਲੋ ਤੁਸੀਂ ਧਿਆਨ ਚ ਲਿਆ ਸਾਡੇ ਤੋਂ ਪਰੋਤਿਆ ਗਿਆ ਅਸੀਂ ਬਿਲਕੁਲ ਸਖਤੀ ਨਾਲ ਇਸ ਉਸ ਨੂੰ ਹੀ ਗੇਟ ਟਰੈਪ ਕਰਕੇ ਉਹਨੂੰ ਅਰੈਸਟ ਕਰਕੇ ਜਿਹੜੀ ਉਹਦੇ ਕਾਨੂੰਨੀ ਕਾਰਵਾਈ ਬੰਦੀ ਹੋਈ ਜਰੂਰ ਕਰਾਂਗੇ ਜੀ ਨਸ਼ੀਨਾ ਦਾ ਕਿਸੇ ਗੱਲ ਤੇ ਵੀ 1% ਵੀ ਜੋ ਸਾਡੇ ਅਫਸਰਾਂ ਦਾ ਹੁਕਮ ਆ ਜੋ ਸੀ ਇਹ ਰਸਤਾ ਮਕਮਲ ਕਿਸੇ ਵੀ ਤਰ੍ਹਾਂ ਦਾ 1% ਵੀ ਰਹਿਤਦਾ 0% ਵੀ ਬਿਲਕੁਲ ਜੀ ਅਸੀਂ ਪੂਰੀ ਜਾਂਚ ਕਰਕੇ ਉਹਦਾ ਜੋ ਵੀ ਲੀਗਲੀ ਕਾਰਵਾਈ ਬੰਦੇ ਜਲਦੋਂ ਜਲਦ ਕਰ ਰਹੇ ਆ ਜੀ